ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਤੇ ਆਹ ਬਲੌਗ ਆਪਾਂ ਪ੍ਰਿੰਸੀਪਲ ਸਰ ਨਾਲ ਗਏ ਸੀ, ਚਾਣਚੱਕ ਜੇ ਗਏ ਸੀਗੇ ਹੈ ਨਾ, ਅਤੇ ਤੁਹਾਨੂੰ ਦੱਸਿਆ ਨਹੀਂ ਹੈਗਾ ਪਹਿਲਾਂ ਕਿਸੇ ਬਲੌਗ 'ਚ। ਇਹ ਆਪਾਂ ਪ੍ਰਿੰਸੀਪਲ ਸਰ ਨਾਲ ਗਏ ਸੀ ਸ਼ਿਮਲੇ, ਉਹਨਾਂ ਦੀ ਵਾਈਫ ਦਾ ਪੇਪਰ ਸੀਗਾ। ਅਤੇ ਮੈਂ ਨਾ ਆਪਾਂ ਅਸੀਂ ਸ਼ਾਮ ਜਿਹੇ ਨੂੰ ਤੁਰੇ ਸੀ ਪੰਜ ਵਜੇ ਪਿੰਡੋਂ, ਅਤੇ ਇਸ ਕਰਕੇ ਆਹ ਵੀਡੀਓ ਉੱਥੇ ਰਾਤ ਨੂੰ ਗਿਆਰਾਂ ਵਜੇ ਪਹੁੰਚੇ ਸੀ, ਉੱਥੇ ਬੋਲ ਨਹੀਂ ਸਕੇ ਆਪਾਂ, ਉਹਨਾਂ ਦੇ ਭਤੀਜੇ ਦੇ ਘਰੇ ਰਹੇ ਸੀਗੇ ਅਤੇ ਚੰਗਾ ਜਿਹਾ ਵੀ ਨਹੀਂ ਲੱਗਦਾ ਇੱਦਾਂ ਨਾ, ਅਤੇ ਆਵਾਜ਼ ਸੁਣਦੀ ਸੀ, ਗੂੰਜਦੀ ਸੀਗੀ, ਇਸ ਕਰਕੇ ਆਪਾਂ ਰਿਕਾਰਡਿੰਗ ਬਾਅਦ ਦੇ ਵਿੱਚ ਕਰੀਏ ਇਹਦੇ ਆਹ ਵੀਡੀਓ ਦੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਤੇ ਆਪਾਂ ਆਏ ਹੋਏ ਹਾਂ ਸ਼ਿਮਲੇ, ਪ੍ਰਿੰਸੀਪਲ ਸਰ ਨਾਲ ਆਏ ਹੋਏ ਹਾਂ। ਦੀਦੀ ਦਾ ਅੱਜ ਪੇਪਰ ਸੀਗਾ ਅਤੇ ਉਹਨਾਂ ਨਾਲ ਆਪਾਂ ਹਿਮਾਚਲ ਆ ਗਏ ਨਾਲੇ ਘੁੰਮਣ, ਅਤੇ ਛੁੱਟੀਆਂ ਸੀ ਦੋ, ਅਤੇ ਨਾਲੇ ਉਹਨਾਂ ਦਾ ਪੇਪਰ ਹੋ ਜਾਊਗਾ ਅਤੇ ਨਾਲੇ ਘੁੰਮ ਚ ਫਿਰ ਗਏ ਹਨਾ। ਅਤੇ ਹੁਣ ਆਪਾਂ ਹਮ ਇੱਥੇ ਆਪਾਂ ਸ਼ਿਮਲੇ ਖੜ੍ਹੇ ਹਾਂ ਅੱਜ। ਕੱਲ੍ਹ ਤੁਰੇ ਸੀ ਆਪਾਂ, ਕੱਲ੍ਹ ਹਨੇਰਾ ਹੋ ਗਿਆ ਸੀ ਆਪਾਂ ਨੂੰ ਉੱਥੇ ਸ਼ਿਮਲੇ ਤੋਂ ਨੀਚੇ ਚਾਲੀ ਕੁ ਕਿਲੋਮੀਟਰ ਨੀਚੇ ਇੱਕ ਸ਼ਹਿਰ ਪੈਂਦਾ, ਉੱਥੇ ਰਾਤ ਕੱਟੀ ਸੀ ਆਪਾਂ। ਅਤੇ ਸਵੇਰੇ ਆਪਾਂ ਸੱਤ ਵਜੇ, ਸਵਾ ਸੱਤ ਤੁਰ ਕੇ ਉਰੇ ਅੱਠ, ਸਵਾ ਅੱਠ ਪਹੁੰਚ ਗਏ ਸੀਗੇ। ਅਤੇ ਹੁਣ ਉਹ ਪੇਪਰ ਦੇਣ ਵਾਗੇ ਦੀਦੀ, ਅਤੇ ਫਿਰ ਦੇਖਦੇ ਹਾਂ ਆਪਾਂ, ਤੁਹਾਨੂੰ ਦਿਖਾਉਣੇ ਆਪਾਂ ਸ਼ਿਮਲੇ ਦਾ ਵਿਊ ਅੱਜ। ਇਹ ਦੇਖੋ ਜੀ ਸ਼ਿਮਲੇ ਦਾ ਵਿਊ। ਇਹ ਆਪਾਂ ਇੱਥੇ ਨਾ ਸਕੂਲ ਆ ਕੋਈ, ਉੱਪਰ ਜਾ ਕੇ ਉੱਥੇ ਉੱਥੇ ਪੇਪਰ ਆ ਦੀਦੀ ਦਾ। ਇੱਥੇ ਆਪਾਂ ਗੱਡੀ ਲਾ ਰੱਖੀ ਆ ਸਾਈਡ ਤੇ, ਤੇ ਸ਼ਾਇਦ ਘੁੰਮਣ ਵਾਲੀ ਪਲੇਸ ਆ ਜਿਹੜੀ, ਉੱਥੇ ਵੀ ਲੈ ਕੇ ਚੱਲਾਂਗੇ, ਤੁਹਾਨੂੰ ਦਿਖਾਵਾਂਗੇ। ਤੇ ਇੱਥੇ ਕੋਈ ਚੀਜ਼ ਹੈ ਨਹੀਂ ਦਿਖਾਉਣ ਵਾਲੀ ਤੁਹਾਨੂੰ, ਅੱਗੇ ਆ ਕੇ ਮਿਲਦੇ ਆਪਾਂ। ਅਤੇ ਆਹ ਉੱਪਰ ਕਾਲਜ ਹੈਗਾ, ਗਰਲ ਕਾਲਜ ਆ, ਸਕੂ ਸਕੂਲ ਆ, ਸਕੂਲ ਆ ਇਹ। ਇੱਥੇ ਪੇਪਰ ਸੀ ਦੀਦੀ ਦਾ ਹੈ ਨਾ। ਇੱਥੇ ਵੀ ਆਪਾਂ ਆਵਾਜ਼ ਬਾਅਦ 'ਚ ਰਿਕਾਰਡਿੰਗ ਕਰਕੇ ਲਾਈ ਹੈਗੀ ਹੈ ਨਾ। ਅਤੇ ਇੱਥੇ ਵੀ ਚੰਗਾ ਜਿਹਾ ਮੈਨੂੰ ਬੋਲਣਾ ਨਹੀਂ ਲੱਗਾ, ਇੱਥੇ ਡਿਸਟਰਬ ਹੁੰਦੇ ਸੀ, ਪੜ੍ਹ ਰਹੇ ਸੀ ਲੋਕ ਨਾ, ਇਹਨਾਂ ਦਾ ਪੇਪਰ ਸੀਗਾ, ਕਿਸੇ ਦਾ ਪੇਪਰ ਦੋ ਵਜੇ ਸੀ, ਦੀਦੀ ਦਾ ਪੇਪਰ ਹੋਈ ਜਾਂਦਾ ਸੀ ਉਸ ਟਾਈਮ। ਅਤੇ ਪ੍ਰਿੰਸੀਪਲ ਸਰ ਮੇਰੇ ਨਾਲ ਸੀਗੇ, ਕੋਲੇ ਸੀਗੇ ਹੈ ਨਾ। ਅਤੇ ਥੋੜ੍ਹੀ ਜਿਹੀ ਇੱਥੇ ਵੀ ਥੋੜ੍ਹਾ ਜਿਹਾ ਟੋਟਾ ਜਿਹਾ ਬਣਾਇਆ ਸੀ ਬਲੌਗ ਦਾ ਆਪਾਂ। ਅਤੇ ਉਸ ਤੋਂ ਜਾ ਬਾਅਦ ਅਸੀਂ ਗਏ ਸੀ, ਉਹ ਵੀ ਤੁਹਾਨੂੰ ਅਗਲੇ ਪਾਰਟ 'ਚ ਤੁਹਾਨੂੰ ਪਤਾ ਚੱਲ ਜੂ ਹੈ ਨਾ। ਥੋੜ੍ਹੇ ਥੋੜ੍ਹੇ ਟੋਟੇ ਜਿਹੇ ਬਣਾਏ ਸੀਗੇ ਅਤੇ ਜ਼ਿਆਦਾ ਆਪਾਂ ਰੁਕੇ ਵੀ ਨਹੀਂ ਹੈਗੇ ਉੱਥੇ ਇੰਨਾ। ਇੱਕ ਸਾਨੂੰ ਨਾ ਭੁੱਖ ਜ਼ਿਆਦਾ ਲੱਗੀ ਪਈ ਸੀ, ਉੱਥੇ ਖਾਣ ਦਾ ਕੰਟੀਨ ਸੀ ਛੋਟੀ ਜਿਹੀ, ਉੱਥੇ ਲੋਕ ਜ਼ਿਆਦਾ ਸੀਗੇ, ਇਸ ਕਰਕੇ ਜ਼ਿਆਦਾ ਕੋਈ ਖਾਣ ਨੂੰ ਵੀ ਸਾਨੂੰ ਉੱਥੇ ਮਿਲਿਆ ਨਹੀਂ ਹੈਗਾ।
ਅਤੇ ਵੀਡੀਓ ਬਣਾਉਣਾ ਵੀ ਖਬਰਾਂ ਉੱਥੇ ਅਲਾਉਡ ਸੀ ਨਾ, ਆਪਾਂ ਕਿਸੇ ਨੂੰ ਪੁੱਛਿਆ ਹੈ ਨਾ, ਅਤੇ ਆਪਾਂ ਇਸ ਕਰਕੇ ਥੋੜ੍ਹਾ ਜਿਹਾ ਵੀਡੀਓ ਬਣਾਈ ਸੀ। ਆ ਪ੍ਰਿੰਸੀਪਲ ਸਰ ਬੈਠੇ ਨੇ ਅਤੇ ਆਹ ਸਾਰਾ ਸਕੂਲ ਦਾ ਵਿਊ ਹੈਗਾ। ਧੰਨ ਨੇ ਭਰਾਵਾ ਕਾਲਜ ਦੀਆਂ ਕੁੜੀਆਂ ਸਕੂਲ ਦੀਆਂ ਇਹਦੀਆਂ ਜਿਹੜੀਆਂ ਉੱਥੇ ਹਿਮਾਚਲ ਦੀਆਂ, ਜਿਹੜੀਆਂ ਉੱਥੇ ਉੱਪਰ ਇੰਨਾ ਉੱਪਰ ਕਿਲੋਮੀਟਰ ਚੜ੍ਹ ਕੇ ਜਾਂਦੀਆਂ ਨੇ ਹੈ ਨਾ, ਉੱਪਰ ਜਾ ਕੇ।
ਹਾਂਜੀ, ਸ਼ਿਮਲੇ ਤੋਂ ਅਸੀਂ ਆ ਗਏ ਸੀਗੇ ਤੇ ਉਧਰੋਂ ਲੇਟ ਹੋ ਗਏ ਸੀ ਥੋੜਾ ਜਿਹਾ। ਸ਼ਿਮਲੇ ਚਾਰ ਵਜੇ ਪੇਪਰ ਹੋਇਆਗਾ ਦੀਦੀ ਦਾ, ਤੇ ਹੁਣ ਆਪਾਂ ਰਸਤੇ 'ਚ ਆਈ ਜਾਂਦੇ ਸੀ, ਇੱਥੇ ਰੁਕੇ ਸੀਗੇ ਕੁਝ ਖਾਣ ਲਈ। ਸਾਰਾ ਸਾਰਾ ਅੰਦਰ ਨੇ ਮੈਂ ਖਾ ਪੀ ਆਇਆ। ਤੇ ਇਹ ਸ਼ਹਿਰ ਆ ਵਧੀਆ ਸੋਹਣਾ ਜਿਹਾ ਸ਼ਹਿਰ ਸੀਗਾ ਛੋਟਾ ਜਿਹਾ, ਪਤਾ ਨਹੀਂ ਕੀ ਨਾਮ ਇਹਦਾ, ਨਾਮ ਤਾਂ ਪਤਾ ਨਹੀਂ। ਤੇ ਦੋ ਤਿੰਨ ਢਾਬੇ ਆਹ ਆਪਣੇ ਖਾਣ ਲਈ ਇੱਥੇ ਵਧੀਆ ਚੀਜ਼ਾਂ ਨੇ, ਬਹੁਤ ਸੋਹਣੇ ਅੰਦਰੋਂ। ਪੀਜ਼ਾ ਹੱਟ, ਬੈਂਗ, ਕੇ ਐਫ ਸੀ। ਦੇਖੋ ਕਿੰਨਾ ਸੋਹਣਾ ਸ਼ਹਿਰ ਲੱਗਦਾ। ਤੇ ਅੱਜ ਆਪਾਂ ਜਾਣਾ ਨੀਚੇ ਕੁਰਸ਼ੇਤਰ ਕੋਲੇ, ਕੁਰਸ਼ੇਤਰ ਉੱਥੇ ਰਾਤ ਕੱਟਾਂਗੇ ਆਪਾਂ। ਕੁਰਸ਼ੇਤਰ ਦੇ ਕੋਲੇ ਕੋਈ ਆਪਣਾ ਉੱਥੇ ਸ਼ਹਿਰ ਆ ਕੋਈ, ਉੱਥੇ ਰਹਿਣਾ ਅੱਜ। ਤੇ ਕੱਲ ਨੂੰ ਜਾਵਾਂਗੇ ਆਪਾਂ ਹਰਿਦੁਆਰ। ਹਰਿਦੁਆਰ ਮੱਥਾ ਟੇਕ ਕੇ ਤੇ ਫਿਰ ਚੱਲਾਂਗੇ ਵਾਪਸ ਪਿੰਡ ਭਿੱਖੀ। ਦੇਖੋ ਜੀ ਸ਼ਹਿਰ ਹੈ ਤਾਂ ਇੱਧਰ ਪਹਾੜੀ ਇਲਾਕੇ 'ਚ ਛੋਟੇ ਛੋਟੇ ਸ਼ਹਿਰ ਹੁੰਦੇ ਆ, ਪਰ ਸੋਹਣੇ ਤੇ ਸਫਾਈ ਕਿਆ ਬਾਤ ਹੈ, ਇੰਨੇ ਸੋਹਣੇ ਹੁੰਦੇ। ਤੇ ਆਹ ਗੱਡੀ ਆ ਪ੍ਰਿੰਸੀਪਲ ਸਾਹਿਬ ਦੀ, ਇਹ ਤੇ ਆਏ ਸੀ ਆਪਾਂ। ਤੇ ਹੁਣ ਆਪਾਂ ਵੇਟ ਕਰਦੇ ਆ ਉਹਨਾਂ ਦੀ, ਆਉਂਦੇ ਆ ਅੰਦਰੋਂ ਤੇ ਫਿਰ ਚੱਲਦੇ ਆ ਆਪਾਂ।
ਆਹ ਇੱਥੇ ਫੇਰ ਅਸੀਂ ਰੁਕੇ ਥੋੜ੍ਹਾ ਜਿਹਾ ਟਾਈਮ ਹੈ ਨਾ, ਗੋਲਡਨ ਹੱਟ। ਇਹ ਸਾਨੂੰ ਦੂਰੋਂ ਹੋਟਲ ਦਾ ਭੁਲੇਖਾ ਪਿਆ ਸੀ, ਖਾਣ ਲਈ ਕੁਛ ਨਾ ਕੁਛ ਰੁਕੇ ਸੀਗੇ ਇੱਥੇ ਗੋਲਡਨ ਹੱਟ।
ਗੋਲਡਨ ਹੱਟ।
ਇੱਥੇ ਮੰਨ ਲਓ ਸ਼ੂਜ਼ ਵਗੈਰਾ ਹੋਰ ਇੱਦਾਂ ਦੀਆਂ ਚੀਜ਼ਾਂ ਮਿਲਦੀਆਂ ਸੀਗੀਆਂ। ਅਤੇ ਕਾਵੀਆ ਕਹਿੰਦੀ, ਪ੍ਰਿੰਸੀਪਲ ਦੀ ਬੇਟੀ ਸੀ, ਕਹਿੰਦੀ ਮੈਂ ਝੂਟੇ ਲੈਣੇ ਆ, ਅਤੇ ਉਹ ਝੂਟੇ ਲੈਣ ਲੱਗ ਗਈ। ਅਸੀਂ ਪੰਜ ਦਸ ਮਿੰਟ ਰੁਕੇ ਸੀ ਉਰੇ ਵੀ ਅਤੇ ਫਿਰ ਅਸੀਂ ਚਲੇ ਗਏ। ਅਤੇ ਫਰੈਸ਼ ਹੋ ਇੱਥੋਂ ਚਲੇ ਗਏ ਅਸੀਂ ਬਾਥਰੂਮ ਬੂਥਰੂਮ ਕਰਕੇ, ਅਤੇ ਫਿਰ ਅਸੀਂ ਗਏ ਸੀ ਉੱਥੇ ਹਰਿਦੁਆਰ। ਹਰਿਦੁਆਰ ਅਸੀਂ ਇਸ਼ਨਾਨ ਕੀਤਾ ਉਰੇ, ਇਸ਼ਨਾਨ ਕਰਕੇ ਮੱਥਾ ਟੇਕਿਆ ਅਤੇ ਉੱਥੋਂ ਵੀ ਅਸੀਂ ਸ਼ਾਮ ਜਿਹੇ ਨੂੰ ਸਾਢੇ ਪੰਜ ਛੇ ਹੋ ਗਏ ਸਾਨੂੰ। ਅਸੀਂ ਪਿੰਡ ਜਾਣਾ ਸੀ ਵਾਪਸ ਭਿੱਖੀ ਹੈ ਨਾ, ਅਤੇ ਲੇਟ ਹੋਈ ਜਾਂਦੇ ਸੀਗੇ। ਉਸ ਤੋਂ ਬਾਅਦ ਆਪਾਂ ਕੋਈ ਵੀਡੀਓ ਨਹੀਂ ਬਣਾਈ, ਇੰਨਾ ਕੀ ਆਪਾਂ ਬਲੌਗ ਬਣਾਇਆ ਸੀ ਛੋਟਾ ਜਿਹਾ, ਉਹ ਤੁਹਾਨੂੰ ਦਿਖਾ ਤਾ। ਮਿਲਦੇ ਹਾਂ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਅਗਲੇ ਬਲੌਗ 'ਚ।